ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜੀ। ਇੱਥੇ ਬਗਵਾਈ ਨਿਕਲਦਿਆਂ ਸਾਰ ਹੀ ਗੜ੍ਹਸ਼ੰਕਰ ਤੋਂ 3 ਕਿਲੋਮੀਟਰ ਤੇ ਇੱਕ ਟਰੱਕ ਜਿਹੜਾ ਖੈਰ ਦਾ ਲੱਦਿਆ ਆ ਰਿਹਾ ਸੀਗਾ, ਸੋ ਉਹਦੇ ਨਾਲ ਜਿਹੜਾ ਕਾਫੀ ਓਵਰਲੋਡ ਸੀਗਾ, ਉਹਦੇ ਕੁਝ ਟਾਇਰ ਦੱਸਦੇ ਪਹਿਲਾਂ ਵੀ ਪੈਂਚਰ ਸੀ, ਕਾਫੀ ਸਪੀਡ 'ਚ ਆਉਂਦਾ ਸੀਗਾ ਤੇ ਇੱਥੇ ਅਚਾਨਕ ਉਹਦਾ ਦੂਸਰਾ ਜਿਹੜਾ ਟਾਇਰ ਉਹ ਪਾਟਿਆ। ਇਧਰੋਂ ਗੁਰਸੇਵਾ ਕਾਲਜ ਦੀ ਜਿਹੜੀ ਬੱਸ ਬੱਚਿਆਂ ਦੀ ਉਹ ਆ ਰਹੀ ਸੀ, ਉਹਦੇ ਵਿੱਚ ਉਹਦਾ ਜਿਹੜਾ ਟਕਰਾਅ ਹੋ ਗਿਆ ਤੇ ਕਾਫੀ ਨੁਕਸਾਨ ਹੋਇਆ। ਇੱਕ ਮੋਟਰਸਾਈਕਲ ਵਾਲਾ ਵੀ ਥੱਲੇ ਕੁਚਲਿਆ ਗਿਆ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਆ, ਉਹਦੀ ਬਾਡੀ ਲੈ ਗਏ ਆ। ਬਾਕੀ ਵੀ ਬੱਚੇ ਜਿਹੜੇ ਲੱਗੇ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਆ, ਪੰਜ ਸੱਤ ਬੱਚਿਆਂ ਦੇ ਤਾਂ ਕਾਫੀ ਗੰਭੀਰ ਸੱਟਾਂ ਆ ਤੇ ਡਰਾਈਵਰ ਵੀ ਸਾਰੇ ਜਿਹੜੇ ਇੱਥੋਂ ਮੌਕੇ ਤੋਂ ਅਰੈਸਟ ਕਰ ਦਿੱਤੇ ਆ। ਹੁਣ ਅਲੱਗ-ਅਲੱਗ ਹਸਪੀਟਲਾਂ 'ਚ ਉਹਦਾ ਇਲਾਜ ਚੱਲਦਾ ਆ। ਸੋ ਪ੍ਰਮਾਤਮਾ ਕਰੇ ਉਹਨਾਂ ਦੀ ਸੁੱਖ ਸ਼ਾਂਤੀ ਹੋਵੇ, ਕਿਸੇ ਕਿਸਮ ਦਾ ਕੋਈ ਹੋਰ ਜਾਨੀ ਨੁਕਸਾਨ ਨਾ ਹੋਵੇ, ਪਰ ਇਹ ਐਕਸੀਡੈਂਟ
ਲੱਗਿਆ ਸੀਗਾ ਕਿ ਗੜ੍ਹਸ਼ੰਕਰ ਤੋਂ ਚੰਡੀਗੜ੍ਹ ਰੋਡ ਤੇ ਬਗਵਾਈ ਪਿੰਡ ਦੇ ਲਾਗੇ ਇੱਕ ਟਰੱਕ ਔਰ ਬੱਸ ਦੀ ਟੱਕਰ ਹੋਈ ਹੈ, ਜਿਹੜੀ ਕਿ ਬੱਸ 'ਚ ਗੁਰਸੇਵਾ ਕਾਲਜ ਦੇ ਬੱਚੇ ਸੀਗੇ ਤੇ ਉਹਨਾਂ ਦੀ ਟੱਕਰ ਹੋਈ। ਅਸੀਂ ਤੁਰੰਤ ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਸਾਡੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜੀ ਟਰੱਕ ਓਵਰਲੋਡ ਸੀਗਾ ਇਹਦੇ ਨਾਲ, ਲੱਕੜ ਦੇ ਨਾਲ, ਉਹ ਜਿਹੜਾ ਹੈਗਾ ਬੇਕਾਬੂ ਹੋ ਕੇ ਸਾਹਮਣੇ ਤੋਂ ਆ ਰਹੀ ਗੁਰਸੇਵਾ ਕਾਲਜ ਦੀ ਬੱਸ ਦੇ ਨਾਲ ਟਕਰਾਇਆ। ਇਹਨਾਂ ਦੀ ਟਕਰਾਹਟ ਦੇ ਵਿੱਚ ਇੱਕ ਅਨਨੋਨ ਰਾਹਗੀਰ ਸੀਗਾ ਮੋਟਰਸਾਈਕਲ ਸਵਾਰ, ਜਿਹੜਾ ਵੀ ਉਸ ਬੱਸ ਦੇ ਥੱਲੇ ਇਹਨਾਂ ਦੀ ਟੱਕਰ ਦੇ ਵਿੱਚ ਆ ਗਿਆ ਆ ਤੇ ਮੌਕੇ ਤੋਂ ਜਿਹੜੀ ਉਹਦੀ ਡੈੱਡ ਬੋਡੀ ਥੱਲੇੋਂ ਕਢਾ ਕੇ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਭੇਜੀ ਗਈ ਹੈ ਤੇ ਜਿਹੜੇ ਬੱਚੇ ਸੀਗੇ ਬੱਸ ਦੇ ਵਿੱਚ ਇੰਜਰਡ ਸੀਗੇ, ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਭਜਾਇਆ ਗਿਆ। ਇਹਦਾ ਟਰੱਕ ਦਾ ਡਰਾਈਵਰ ਤੇ ਬੱਸ ਦਾ ਡਰਾਈਵਰ ਵੀ ਜਿਹੜਾ ਹੈਗਾ ਹਸਪੀਟਲ ਅੱਗੇ ਭੇਜੇ ਗਏ। ਬਾਕੀ ਅੱਗੇ ਉਹਨਾਂ ਦਾ ਜਿਹੜਾ ਇਲਾਜ ਹੈ।
ਕਿੰਨੇ ਵਿਅਕਤੀਆਂ ਦੀ ਟੋਟਲ ਡੈਥ ਹੋਈ?
ਇਹਦੇ ਵਿੱਚ ਫਿਲਹਾਲ ਤਾਂ ਮੌਕੇ ਤੋਂ ਇੱਕੋ ਡੈੱਡ ਬੋਡੀ ਅਸੀਂ ਚੁੱਕੀ ਹੈ ਤੇ ਬਾਕੀ ਤਾਂ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ ਜਿਹੜੇ ਇੰਜਰਡ ਹੈਗੇ ਉਹਨਾਂ ਦਾ ਕੀ ਹਾਲ।
ਇਹ ਮੋਟਰਸਾਈਕਲ ਸਵਾਰ
ਇਹ ਮੋਟਰਸਾਈਕਲ ਸਵਾਰ ਸੀਗਾ ਜਿਹੜਾ ਕਿ ਇਹਦੇ
ਹਾਂਜੀ, ਐਕਸੀਡੈਂਟ ਦੇ ਵਿੱਚ ਸਾਡੇ ਤੋਂ ਟੋਟਲ ਜਿਹੜੇ ਹੈਗੇ 9 ਪੇਸ਼ੈਂਟ ਆਏ ਹੈਗੇ, 9 ਪੇਸ਼ੈਂਟ, ਜਿਹਦੇ ਵਿੱਚ ਇੱਕ ਜਿਹੜੀ ਹੈਗੀ ਬ੍ਰੌਟ ਡੈਡ ਆਈ ਹੈ ਬਾਡੀ ਤੇ ਜੋ ਡੈਥ ਹੋ ਚੁੱਕੀ ਹੈ। ਬਾਕੀ ਇੱਕ ਪੀਜੀਆਈ ਆਪਾਂ ਰੈਫਰ ਕਰ ਦਿੱਤੀ ਹੈ ਤੇ ਇੱਕ ਬਾਕੀ ਨੂੰ ਸੀਟੀ ਸਕੈਨ ਵਾਸਤੇ ਨਵਾਂ ਸ਼ਹਿਰ ਰੈਫਰ ਕੀਤਾ ਹੈ।
ਕੋਈ ਸਰ, ਕੋਈ ਪ੍ਰਾਈਵੇਟ ਹਸਪੀਟਲ ਵੀ ਗਏ ਆ?
ਹਾਂਜੀ, ਪ੍ਰਾਈਵੇਟ ਹਸਪੀਟਲ ਸੀਟੀ ਸਕੈਨ ਵਾਸਤੇ ਭੇਜੀ ਹੈ।
ਫਰਦਰ।